ਸਾਨੂੰ ਬੜਾ ਗੁੱਸਾ ਚੜ੍ਹਨ ਡਿਆ ਕਿਉਂਕਿ ਅਜੇ ਉੱਤੋਂ ਭੱਜ ਚੁੱਕਾ ਸੀ। ਹਾਂ, ਇੰਨੀ
ਬਾਜ ਪੈ ਗਈ ਅੱਜ, ਰਗਾਂ ਪੈ ਗਈਆਂ ਬਾਈ ਦੀਆਂ।
ਤੂੰ ਨਾ ਐਂ ਪੰਜਾਂ ਦੀ ਹਵਾਈ ਵਾਂਗੂ ਘੁੰਮਦਾ, ਥੱਲੇ ਆਉਣਾ ਬਾਅਦ ਚ।
ਜਿਨ੍ਹਾਂ ਦੇ ਕਾਨੇ ਵਾਲੀਆਂ ਛੱਤਾਂ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਤਾਂ ਛੱਤ ਤੇ ਚੜ੍ਹਿਆ ਨਹੀਂ ਜਾਂਦਾ ਤੇ ਇੰਨਾ ਸਰੀਰ ਵਧ ਗਿਆ।
ਨਾ ਲਿਆ ਕਰ ਪੰਗੇ, ਨਾ ਲਿਆ ਕਰ ਇਹਦੇ ਨਾਲ ਪੰਗੇ। ਏਸੀ ਰੂਮ ਆ ਇਹ। ਦਿੱਲੀ ਪਹੁੰਚਾਉਣੀ ਸਰੋਂ ਸਾਰੀ ਆ ਜਿਹੜੀ ਘੇਰਤੀ ਆ।
ਪਹੁੰਚਾ ਦੇ, ਬਾਨੀਆਂ ਨੂੰ ਪਹੁੰਚਾ ਦੇ।
ਕਹਿੰਦੇ ਮੁੰਡਾ ਉੱਠ ਪਿਆ, ਕਹਿੰਦੇ ਸੰਧੂਆਂ ਦਾ।
ਸਵੇਰੇ ਮੋਟਰਸਾਈਕਲ ਤੇ ਕਹਿੰਦਾ ਤੇਲ ਮੁੱਕਾ ਤੇ ਹੁਣ ਸਾਈਕਲ ਤੇ ਆ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਜੇ ਜਿਵੇਂ ਕਿ ਤੁਹਾਡਾ ਅੱਜ ਸਾਨੂੰ ਬੜਾ ਗੁੱਸਾ ਚੜ੍ਹਨ ਡਿਆ ਕਿਉਂਕਿ ਅਜੇ ਉੱਤੋਂ ਭੱਜ ਚੁੱਕਾ ਸੀ, ਆਪ ਹੀ ਭਜਾ ਕੇ ਆਏ ਆ। ਆਉਂਦਾ ਨਹੀਂ ਕਿੰਨੇ ਦਿਨਾਂ ਤੋਂ, ਰੋਜ਼ ਲੇਟ ਆਉਂਦਾ।
ਕਹਿਣ ਦਾ ਭਾਵ ਇਹ ਹੈ ਕਿ ਜਿਹਦੇ ਲਈ ਅਸੀਂ ਕਮਰਾ ਪਾਉਣ ਡਏ ਸੀ, ਜਿਹਦੇ ਲਈ ਤਿਆਰੀ ਕਰਨ ਡਏ ਸੀ, ਉਹ ਬੰਦਾ ਅਸੀਂ ਆਪ ਹੀ ਆਲਰੇਡੀ ਭਜਾ ਚੁੱਕੇ ਹਾਂ, ਉਹਦੀ ਛੁੱਟੀ ਪਵਾ ਚੁੱਕੇ ਹਾਂ।
ਬਿਹਾਰੀਆ ਬੜਾ ਗੰਦਾ ਸੀ, ਆਊਗਾ, ਕੋਈ ਚੱਕਰ ਨਹੀਂ। ਤੇ ਬਾਕੀ ਉਹਦੇ ਲਈ ਕੱਚੇ ਕੋਠੇ ਦੀ ਤਿਆਰੀ ਚੱਲ ਰਹੀ ਹੈ ਤਾਂ ਆਪਾਂ ਮੀਂਹ ਉੱਤੇ ਬਹੁਤ ਤੇਜ਼ ਦੱਸਿਆ ਗਿਆ ਨੈਟ ਤੇ ਵੀ।
ਚਾਹ ਲੈ ਆਏ ਅੱਜ ਵੀ?
ਤੇ ਬਾਕੀ ਇਹਨਾਂ ਚਾਹ ਵੀ ਆ ਗਈ ਆ ਤੇ ਉੱਤੇ ਵਿਖਾ ਦੇ ਕਿਵੇਂ ਬਣਦੇ ਆ। ਇਹ ਬੰਨਾ ਪੂਰਾ ਕੱਚਾ ਕੋਠਾ, ਥੱਲੋਂ ਸਾਰੀ ਸੀਮਿੰਟ ਦੀ ਲੁੱਕ ਆ, ਉੱਤੇ ਕੱਚਾ। ਮਿਸਤਰੀ ਦੀ ਆਵਾਜ਼ ਤੁਹਾਨੂੰ ਸਮਝ ਨਹੀਂ ਆਉਣੀ।
ਨਾ ਅਜੇ ਹੋਣੀ ਆਇਆ ਕਰੇਗੇ, ਅਸੀਂ ਤਾਂ ਬੈਠਾ ਕਰਾਂਗੇ।
ਉਹਨੇ ਫੀਮ ਖਾਧੀ, ਉਹਦੀ ਆਵਾਜ਼ ਨਹੀਂ ਸਮਝ ਆਉਂਦੀ।
ਓਹੋ।
ਬੋਲੀਂ ਮਿਸਤਰੀ ਮਾੜਾ ਜਿਹਾ। ਕਿਉਂ?
ਆਉਂਦੀ ਆਵਾਜ਼?
ਹਾਂ, ਇੰਨੀ ਕੁ।
ਬਾਜ ਪੈ ਗਈ ਅੱਜ, ਰਗਾਂ ਪੈ ਗਈਆਂ ਬਾਈ ਦੀਆਂ।
ਰਗਾਂ ਨਹੀਂ ਉੱਠਣ ਦਈਆਂ ਅੱਜ ਪਾਉ ਦੀਆਂ।
ਆਵਾਜ਼ ਨਹੀਂ ਆਉਂਦੀ।
ਅਜੇ ਨਾ ਆਇਆ ਕਰੇਗਾ, ਆਪਾਂ ਤਾਂ ਵਿਆਹ ਕਰਾਂਗੇ।
ਪਹਿਲਾਂ ਇਹਨਾਂ ਤੇ ਬਾਲੇ ਲਾ ਤੇ ਮੁੜ ਕੇ ਜਿਹੜੇ ਫਰੇ ਜੇ ਸੀ, ਫਰੇ ਪਾ ਤੇ। ਆ ਚਾਹ ਚੂ ਵੀ ਇੱਥੇ ਰੱਖ ਦੇ। ਆ ਉੱਤੇ ਰੱਖ ਦੇ, ਇੱਧਰ, ਇੱਧਰ ਰੱਖ ਦੇ। ਆ ਫਰੇ ਪੈ ਗਏ, ਫਰਿਆਂ ਦੇ ਉੱਤੇ ਕਾਨੇ ਪੈ ਜਾਣੇ ਆ। ਆ ਪਹਿਲਾ ਸਟੈਪ ਹੈਗਾ ਸੀ ਇਹਦਾ। ਬਾਲੇ ਅਸੀਂ ਭਾਅ 'ਚ ਹੀ ਲੈ ਲਏ ਸੀ ਪਿੰਡੋਂ, ਪਰ ਬਾਲੇ ਏਡੇ ਵਧੀਆ ਨਹੀਂ ਹੈਗੇ, ਕੋਈ ਕਹਿ ਦਈਏ। ਠੀਕ ਆ, ਉਹ ਪਰਲੀ ਸਾਈਡ ਵਧੀਆ, ਉਰਲੇ ਦਾ ਉੱਚੇ ਨੀਵੇਂ।
ਪਰ ਇਹ ਇੰਨਾ ਕਿ ਕਮਰਾ ਠੰਡਾ ਰਿਹਾ ਕਰੂਗਾ।
ਉਹਦੇ ਲਈ ਪਾ ਕੇ ਦਿੱਤਾ ਸੀ, ਕਹਿੰਦਾ ਰਹੂੰਗਾ ਆਪਦੀ ਬੀਵੀ ਨਾਲ। ਬੀਵੀ ਦੀ ਮੋਟਰਸਾਈਕਲ ਸਵੇਰੇ ਲੈ ਆਏ ਉਹ ਧੱਕੇ ਤੋਂ, ਐਡਾ ਕਮਰਾ ਪਾ ਕੇ ਦਿੱਤਾ। ਆ ਰਹਿਣ ਦੇ ਬਈ, ਇਹ ਤਾਂ ਮੈਂ ਤਾਂ ਕਹਿੰਦਾ ਕੋਈ ਫਾਇਦਾ ਹੀ ਨਹੀਂ ਇਹਦਾ। ਲਓ ਜੀ, ਮੀਂਹ ਵੀ ਆ ਗਿਆ ਉਧਰੋਂ।
ਅੱਜ ਵਿੱਚੇ ਮੀਂਹ ਆ ਗਿਆ ਕਹਿੰਦੇ।
ਸਾਰੇ ਜਣਿਆਂ ਨੇ ਲੱਗ ਲੁੱਗ ਕੇ ਮਿੱਟੀ ਪਾ ਲੈਣੀ ਆ।
ਪਾਉਣ ਬਈ ਸਿਰਕੀ। ਕਾਚੂ ਚਾਹੀਦਾ, ਕਾਚੂ। ਸਾਹਮਣੇ ਕਾਚੂ ਪਿਆ ਜੀ। ਇਹ ਚ ਰੱਸੀ ਵਾਣ ਦੀ ਹੁੰਦੀ ਉਹ। ਲੈ ਵੀ ਚੜ੍ਹ ਗਏ ਚੋਬਰ ਤਾਂ ਨੂੰ। ਹੱਥ ਕਰਾ ਕੇ ਹਟਣਗੇ ਅੱਜ ਕਹਿੰਦੇ। ਆ ਚੱਕ। ਲੈ ਵੀ। ਹੁਣ ਗੱਗੂ ਜੀ ਵੀ ਮੁਆਇਨਾ ਕਰਨ ਤਾਂ ਚੜ੍ਹ ਚੱਲੇ ਨੇ। ਮੇਰਾ ਵੀਰ, ਤੇਰਾ ਕੋਈ ਛੱਤਾਂ ਨਾਲ ਜ਼ਿਆਦਾ ਮੋਹ ਪਿਆਰ ਹੈ ਨਹੀਂਗਾ। ਤੂੰ ਨਾ ਐਂ ਪੰਜਾਂ ਦੀ ਹਵਾਈ ਵਾਂਗੂ ਘੁੰਮਦਾ, ਥੱਲੇ ਆਉਣਾ ਬਾਅਦ ਚ।
ਮਿਸਤਰੀ, ਕਿਵੇਂ ਆ? ਆਜੂ ਪੂਰਾ? ਘਟੇਗਾ? ਆ ਕਾਨੇ ਪਾ ਰਹੇ ਆਪਾਂ, ਇਹਦਾ ਪੂਰਾ ਹੀ ਮਿਲਣਾ ਆਪਾਂ ਨੂੰ ਸਾਈਜ਼ ਜਿਹਾ।
10 ਫੁੱਟ ਨਹੀਂ ਸਾਈਜ਼ ਇਹਦਾ ਪੂਰਾ। ਸਹੀ ਕਰਕੇ ਕਾਨੇ ਐ ਜਮਾਂ ਰੈਡੀ ਕਰੇ ਜਾਂਦੇ ਨੇ। ਜਿਨ੍ਹਾਂ ਦੇ ਕਾਨੇ ਵਾਲੀਆਂ ਛੱਤਾਂ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਤਾਂ ਬਹੁਤ ਘੱਟ ਨਾ ਬਾਈ, ਹੁਣ ਤਾਂ ਲੈਂਟਰ ਹੀ ਪਾਉਂਦੇ ਨਾ। ਜਿਹੜਾ ਕਿਹੜਾ ਲੈਂਟਰ ਨਾ ਮੋਟੇ। ਤੂੰ ਕਿੱਧਰ ਵੜ ਗਿਆ? ਵਿੱਚ ਵੜ ਗਿਆ ਇੱਧਰ। ਮਿੱਟੀ ਵਾਲਾ ਬੰਦਾ ਲੱਗਾ ਹੋਇਆ ਆਪਣਾ। ਚੱਕ ਵੀ ਮਿੱਤਰਾ। ਹਾਂ ਮੰਮੀ, ਠੀਕ ਆ ਮਾਹੌਲ?
ਠੀਕ ਹੀ ਆ ਜਿਹੜਾ ਪਾਉਣ ਲੱਗੇ ਆ।
ਚਲੋ ਜੀ, ਮੰਮੀ ਨੇ ਵੀ ਛੱਤਾਂ ਤੇ ਬੜੇ ਪੋਚੇ ਲਾਏ ਹਨਾ।
ਬਥੇਰੇ ਲਾਏ ਆ।
ਹੁਣ ਤਾਂ ਛੱਤ ਤੇ ਚੜ੍ਹਿਆ ਨਹੀਂ ਜਾਂਦਾ ਤੇ ਇੰਨਾ ਸਰੀਰ ਵਧ ਗਿਆ।
ਜੇ ਹੁਣ ਨਹੀਂ ਚੜ੍ਹਿਆ ਜਾਂਦਾ ਤੇ ਨਹੀਂ, ਹੁਣ ਗਾਂਹ ਗਾਂਹ ਮੈਂ ਹੀ ਪੋਚੇ ਲਾਉਣੇ ਆ।
ਇਹ ਸੰਧੂਆਂ ਦੇ ਖਾਨਦਾਨ ਚ ਆ ਕੇ ਮੋਟੀ ਹੋ ਗਈ ਤੇ ਗਾਂਹ ਦੇ ਜਵਾਕ ਵੀ ਮੋਟੇ ਜੰਮ ਲਏ।
ਇੱਕੋ ਜਿਹੇ ਕਰਤੇ ਸਾਰੇ।
ਮੈਂ ਹੀ ਪੋਚੇ ਲਾਉਣੇ ਕੀਤੇ ਆ। ਆਪ ਨਾ ਤੁਸੀਂ ਕੁਝ ਵੀ ਕਰਿਓ ਜੇ, ਆਪਦੇ ਹੱਡ ਹਰਾਮ ਕਰੀ ਜਾਇਓ ਜੇ। ਮੇਰੀ ਤਾਂ ਉਮਰ ਲੰਘ ਗਈ ਭਲਾ।
ਵਾਧੂ ਪਈ ਆ ਜੇ ਉਮਰ।
ਤੁਹਾਡੇ ਤੋਂ ਤਾਂ ਨਹੀਂ ਚੜ੍ਹਿਆ ਜਾਂਦਾ ਤਾਂ। ਗੱਲਾਂ ਦੂਜਿਆਂ ਨੂੰ ਕਰਦੇ ਆ। ਪਹਿਲਾਂ ਗੱਲ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਕਿਹਨੂੰ ਗੱਲ ਕੀ ਕੀਤੀ ਤੇ ਕਿਹਨੂੰ ਕੀ ਕੀਤੀ।
ਠੀਕ ਆ, ਚੱਲੀ ਜਾਂਦਾ ਕੰਮ ਸਾਡਾ ਕੰਟੀਨ ਚ। ਓਕੇ ਆ ਕੰਮ।
ਨਾ ਲਿਆ ਕਰ ਪੰਗੇ, ਨਾ ਲਿਆ ਕਰ ਇਹਦੇ ਨਾਲ ਪੰਗੇ ਭਰਾਵਾ।
ਲਪੇਟ ਕੇ ਸੱਟ ਦੂੰ।
ਤੇ ਸੁੱਟ, ਖਾ ਲਿਓ ਪੱਕੀਆਂ ਮੁੜ ਕੇ।
ਕੱਚੀਆਂ ਖਾ ਲਾਂਗੇ।
ਹਾਂ ਹਾਂ, ਖਾਓ ਕੱਚਾ ਆਟਾ।
ਹਾਂ, ਤੇ ਤਰਪਾਲ ਪਾਉ ਹੁਣ।
ਐਮਾਜ਼ੋਨ ਤੋਂ ਰੋਜ਼ ਕੋਈ ਨਹੀਂ ਆਉਂਦੀਆਂ।
ਜ਼ੋਮੈਟੋ, ਜ਼ੋਮੈਟੋ, ਸਵੀਗੀ ਕਰਿਆ ਕਰਾਂਗੇ।
ਧਰਮਕੋਟ 'ਚ ਵੀ ਚੱਲ ਹੀ ਪੈਣਾ ਜ਼ੋਮੈਟੋ।
ਹਾਂ, ਆਉਣ ਵਾਲੇ ਟਾਈਮ 'ਚ।
ਜਾ ਮੋਟੇ ਕਾਓ ਲਿਆ ਕੈਂਚੀ।
ਕਾਹਤੋਂ?
ਕੀ?
ਇਹ ਦੂਰੀ ਕਰਕੇ ਪਾਇਓ ਚੰਗਾ। ਯੈਸ। ਐਡੇ ਤੇਰੇ ਡੌਲੇ। 50 ਕਿਲੋ ਦੀ ਤਰਪਾਲ ਸੱਟੀ, 5 ਕਿਲੋ ਤੋਂ ਘੱਟ।
ਸ਼ੈੱਡ ਨੂੰ ਉੱਚਾ ਮੰਮੀ।
ਓਏ, ਇਹ ਨੀਵਾਂ ਹੀ ਚੰਗਾ। ਇਹ ਠੰਡਾ ਹੀ ਰਹਿਣਾ ਮੰਮੀ, ਮਿੱਟੀ ਵਾਲਾ ਕਮਰਾ, ਇਹ ਠੰਡਾ ਹੀ ਰਹਿੰਦਾ, ਐਡਾ ਉੱਚਾ ਨਹੀਂ ਪਾਈਦਾ ਹੁੰਦਾ ਕਦੇ ਵਾਸਤੇ ਵੀ।
ਸ਼ੈੱਡ ਨਾਲੋਂ ਵੀ
ਐਨੇ ਤੂੰ ਪੋਚੇ ਲਾਏ, ਤੂੰ ਅੱਜ ਤੱਕ ਕਦੇ ਉੱਚੇ ਢਾਰੇ ਤੇ ਲਾਏ ਪੋਚੇ?
ਤੇ ਹੋਰ ਨਹੀਂ ਤਾਂ।
ਹਾਂ। ਚਲੋ ਵੀ ਪਾਓ, ਇੱਕ ਜਣਾ ਉੱਤੇ ਚੜ੍ਹੋ, ਇੱਕ ਜਣਾ ਥੱਲੇ ਖੜੋ। ਦਬਾ ਦਬ ਮਿੱਟੀ ਪਾਈਏ ਤਰਪਾਲ ਦੇ ਉੱਤੇ। ਇਹ ਆਹ ਚੱਕ, ਭਾਊ ਚੜ੍ਹ ਗਿਆ ਈ ਤਾਂ। ਚੱਲ ਇੱਥੇ ਫੜਾ, ਇੱਥੇ ਕੁ ਰੁਕ ਜਾ ਵਾ।
ਇਹ ਜਿਹੜੀ ਫਾਲਤੂ ਹੀ ਨਾ ਆਪਾਂ ਅੰਦਰ ਕਰਨਾ ਕੋਈ ਨਹੀਂ।
ਬਾਅਦ ਚੋਂ ਕਰ ਲਾਂਗੇ, ਫੋਲਡ ਕਰ ਲਾਂਗੇ ਉਹਨੂੰ, ਕੋਈ ਨਹੀਂ। ਇੱਕ ਵਾਰੀ ਉੱਤੇ ਪਾਓ ਟਕਾ ਕੇ, ਐ ਵਧੀਆ ਪੱਧਰੀ ਪੱਧਰੀ। ਐ ਟਕਾ ਵੀ ਆ, ਮਿੱਟੀ ਪਾਓ ਪਹਿਲਾਂ। ਹਾਂਜੀ।
ਲੈ ਫੜੀ ਜਾ।
ਉੱਤੋਂ ਥੱਲੇ ਕਿੱਦਾਂ? ਉਹ ਇੱਧਰ।
ਖਲਾਰ ਬਾਹ ਪਾਲਾ ਕੋਈ ਨੀ, ਕੁੱਟ ਕੇ ਤੇ ਗਾਰਾਂ ਫੇਰ ਦਾਂਗੇ, ਲੈ ਦੇ ਦਾਂਗੇ।
ਹੈਂ, ਟਿਕਾਵਾਂ ਲੈ ਦੇ ਦਿਆਂਗੇ। ਭਈਏ ਛੁੱਟੀ ਪੈ ਗਈ ਇਹਦੇ।
ਭਈਏ ਥੋੜ੍ਹੇ ਲੱਗਣ ਵਾਲੇ ਨੇ।
ਹਾਂ। ਆ ਜਾਏਗਾ ਕੋਈ ਨਹੀਂ, ਕੋਈ ਹੋਰ ਆ ਜਾਏਗਾ, ਹੁਣ ਆਏ ਦਾ ਦੇ। ਵਿੱਚ ਹੀ ਕੰਮ ਪੈ ਗਿਆ ਸਾਨੂੰ। ਮੀਂਹ ਦਾ ਮੌਸਮ ਆਈ ਜਾਂਦਾ। ਸਰ੍ਹੋਂ ਸਾਡੀ ਕਿੱਦਣ ਦੀ ਕੱਢੀ ਪਈ ਸੀ, ਵੱਢ ਕੇ ਰੱਖੀ ਪਈ ਆ। ਹੁਣ ਸਰ੍ਹੋਂ ਉੱਤੇ ਖਿਲਾਰ ਕੇ ਤੇ ਉੱਤੋਂ ਦੀ ਜੀਪ ਲੰਘਾ ਦਿਆਂ ਦੋ ਤਿੰਨ ਗੇੜੇ। ਖੋਲ, ਖੋਲ ਚੰਗੀ ਤਰ੍ਹਾਂ ਛੱਪੜ ਨੂੰ। ਹੋਰ।
ਤਿੰਨ ਚਾਰ ਰੱਖ ਦੇ, ਤਿੰਨ ਚਾਰ ਉਹਨਾਂ ਲਿਆ ਮੇਰੇ ਕੋਲ। ਤੈਨੂੰ ਕੋਣਾ ਜੀਪ ਨਾ ਗੇੜੇ ਦੇ ਦੂਗਾ।
ਹੋਰ ਇੱਥੇ ਰੱਖ। ਮਿਸਤਰੀ ਸਾਹਿਬ ਨਹੀਂ ਟਲਦੇ ਹੈਂ, ਹੱਥ ਕਰਾਉਣਾ ਤੁਸੀਂ। ਲੱਗ ਗਏ ਗਾਰਾਂ ਪਾਉਣ।
ਏਸੀ ਕਮਰਾ ਬਣਨਾ।
ਏਸੀ ਰੂਮ ਆ ਇਹ, ਏਸੀ ਰੂਮ ਨੈਚੁਰਲ ਸੋਰਸ ਆ ਏਸੀ ਦਾ। ਚੱਲ ਮੈਂ ਥੱਲੇ ਉਤਰਾਂ, ਬੰਦਾ ਆ ਗਿਆ ਈ। ਨਹੀਂ ਨਹੀਂ, ਛੱਤ ਨਹੀਂ ਖਰਾਬ ਹੁੰਦੀ। ਹਾਂ।
ਇਹਨਾਂ ਨੂੰ ਮੈਂ ਕਿਹਾ ਸੀ ਉਹ ਰੇਹੜੀ ਭਰ ਕੇ ਲਾਇਓ ਤੇ ਇੱਥੋਂ ਬੱਠਲ ਭਰ ਕੇ ਤੇ ਫੜਾ ਦਿਆ ਕਰੋ।
ਉਹ ਕਿੱਥੋਂ ਪਹਿਲਾਂ ਰੇਹੜੀ ਭਰਨਗੇ, ਫੇਰ ਇੱਥੇ ਲਿਆਉਣਗੇ, ਫੇਰ ਇੱਥੋਂ ਲਾ ਕੇ ਫੇਰ ਐਂ ਕੜਾਈਆ ਕੜਾਈਆ ਸਗੋਂ ਛੇਤੀ ਆਉਂਦੇ ਆ ਮਤੇ।
ਹਾਂ।
ਤੂੰ ਉਹ ਛੱਡ, ਤੂੰ ਗੱਲ ਹੋਈ ਆ ਉਧਰ।
ਕਾਹਦੀ?
ਦਿੱਲੀ ਪਹੁੰਚਾਉਣੀ ਸਰ੍ਹੋਂ ਸਾਰੀ ਆ ਜਿਹੜੀ ਕੇਰਤੀ ਆ।
ਪਹੁੰਚਾ ਦੇ, ਅੰਬਾਨੀਆਂ ਨੂੰ ਪਹੁੰਚਾ ਦੇ।
ਹਾਂ, ਅੰਬਾਨੀਆਂ ਅਡਾਨੀਆਂ ਕੋਲ ਜਾਣੀ ਸਿੱਧੀ ਗੋਦਾਮਾਂ 'ਚ।
ਅੰਬਾਨੀ ਖਰੀਦਣਗੇ ਨਾ।
ਕਰੋ ਗੱਲ ਮਾੜਾ ਜਿਹਾ, ਸਿੱਧੇ ਹੋਵੋ ਇੱਧਰ ਨੂੰ।
ਆਹੋ, ਅੰਬਾਨੀਆਂ ਨੇ ਖਰੀਦਣੀ ਆ। ਹਾਂ। ਕਰਦੇ ਹੁਣ ਆਨਲਾਈਨ ਬੁਕਿੰਗ।
ਕਰ ਲਈ ਉਹਨਾਂ ਨੇ।
ਆਹੋ ਵੀ ਆਨਲਾਈਨ।
ਪਤੰਜਲੀ ਵਾਲਿਆਂ ਨਾਲ ਵੈਸੇ ਡੀਲ ਹੋਈ ਸਾਡੀ।
ਆਹੋ, ਪਤੰਜਲੀ ਵਾਲਿਆਂ ਨਾਲ ਹੋਈ ਆ ਕਿ ਨਾਲ ਹੋਈ ਆ ਜਿਹਦੇ
ਉਹ ਕਹਿੰਦੇ ਅਸੀਂ सरसों का तेल अच्छा बेचते हैं।
ਹਾਂ।
ਉਹਨੂੰ ਦੇਣਾ ਦਵਾਈ ਬਣਾਉਣ ਲਈ, ਜੜੀ ਬੂਟੀਆਂ 'ਚ ਪੈਣੀ ਆ ਇਹ ਸਰ੍ਹੋਂ ਸਾਰੀ।
ਆਹੋ।
ਆਹੋ।
ਤੂੰ ਕੱਢਤੀ ਆ ਨਾ ਹੁਣ ਤਾਂ।
ਹਾਂ। ਸਹੀ ਗੱਲ ਆ। ਮੰਗਾਓ ਫਿਰ ਟਿੱਪਰ ਟੁੱਪਰ, ਟਰਾਲੇ, ਘੋੜੇ ਟਰਾਲੇ।
ਤੇ ਤੂੰ ਹੀ ਮੰਗਾਉਣੇ, ਮੈਂ ਤੂੰ ਹੀ ਮੰਗਾਉਣੇ ਆ।
ਵੱਡੀ ਗੱਲ ਕਰੋ। ਹਾਂ। ਓ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕਹਿੰਦੇ ਮੁੰਡਾ ਉੱਠ ਪਿਆ, ਕਹਿੰਦੇ ਸੰਧੂਆਂ ਦਾ। ਹਾਲੇ ਕਹਿੰਦੇ ਪੂਰੀਆਂ ਅੱਖਾਂ ਖੁੱਲ੍ਹੀਆਂ ਨਹੀਂ, ਹਲੇ ਕਹਿੰਦੇ ਚੋਬਰ ਦੀਆਂ ਮੰਜੇ ਤੇ ਹੀ ਵਿਰਾਜਮਾਨ ਐ। ਉਧਰ ਭਾਊ ਹੋਣਾਂ ਨੇ ਚਿਗੜੀ ਚੁਗੜੀ ਪਾ ਕੇ ਤੇ ਕਹਿੰਦੇ ਛੱਤ ਵੀ ਪਾ ਦਿੱਤੀ ਐ, ਕੁੱਟ ਕੇ ਸਰ੍ਹੋਂ ਵੀ ਕੋਲ ਕੱਢ ਲਈ ਐ। ਵੀਰ ਜੀ ਹੋਣੀ ਹਿੱਲੇ ਹੀ ਤੱਕ ਨਹੀਂ ਹਲੇ। ਯਾ ਗੁਰੂਆ, ਕੋਈ ਨਹੀਂ ਹਾਲ। ਮਿਸਤਰੀ ਵੇਖ ਲਾ, ਉਹ ਲਾ ਗਏ ਸਿਰੇ ਕੰਮ ਨੂੰ। ਮਿਸਤਰੀ ਨੇ ਨਿਬੇੜ ਤੇ ਹੀ ਕੰਮ। ਹੁਣ ਬਾਈ ਨੇ ਮਿਸਤਰੀ ਨੂੰ ਇੱਟਾਂ ਦਈਏ ਹੋਰ ਤੇ ਖੁਰਲੀ ਬਣਾਉਣ ਲਾਈਏ ਉਹਨੂੰ। ਹਾਂ, ਉੱਠੀਏ ਨਾਲੇ ਆਪਾਂ ਵੀ।
ਇਹ ਮੰਜਾ ਬਹੁਤ ਚੰਦਰਾ, ਇਹ ਛੱਡਦਾ ਨਹੀਂ ਕਿਸੇ ਨੂੰ ਵੀ, ਬੰਨ੍ਹੀ ਰੱਖਦਾ ਨਾਲ। ਜ਼ੋਰ ਮਾਰ ਕੇ ਉੱਠਣਾ ਪੈਂਦਾ ਕਿ ਨਹੀਂ ਮਿਸਤਰੀ ਇਹ ਤੋਂ? ਪੂਰਾ ਬੰਦੇ ਦਾ ਸਰੀਰਕ ਜ਼ੋਰ ਪੂਰਾ ਲੱਗ ਜਾਂਦਾ ਇੱਕ ਵਾਰੀ ਮੰਜੇ ਤੋਂ ਉੱਠਣ ਲੱਗੇ ਦਾ। ਛੱਤ ਦਾ ਕੰਮ ਕੰਪਲੀਟ ਹੋ। ਗੱਗੂ, ਕਿਸੇ ਦੇ ਘਰਾਂ ਝਾਤੀਆਂ ਨਹੀਂ ਮਾਰੀਦੀਆਂ ਹੁੰਦੀਆਂ।
ਘਰਾਂ ਨੂੰ ਬਹੁਤ ਵਿਆਹ ਚਾਚੇ ਦੇ ਘਰ ਆ।
ਹਾਂ।
ਬਾਲ ਸਾਹਿਬ।
ਆ ਕਿੱਧਰ ਚੜ੍ਹੀ ਜਾਂਦੀ ਆ?
ਉਹ ਭਾਰੀ ਪਈ ਜਾਂਦੀ ਮੇਰੀ।
ਬਦਤਮੀਜ਼।
ਓਹੋ, ਆ ਕੱਟਦੀ ਵਿੱਚੋਂ।
ਹੈਂ?
ਬੰਦਿਆਂ ਨੂੰ ਝਾੜਦੀ।
ਉਹ ਵੀਡੀਓ ਬਣਾਈ ਜਾਂਦਾ, ਗਾਲਾਂ ਕੱਢੀ।
ਕੋਈ ਨਹੀਂ ਹੁੰਦਾ।
ਗਾਲ ਗਈ ਤੇਰੀ।
ਵਿੱਚੇ ਲੰਘ ਗਈ ਹੁਣ ਤਾਂ।
ਨਹੀਂ, ਕੱਟ ਦੇ, ਕੱਟ ਦੇ।
ਕੱਟ ਦਿਆਂਗੇ। ਲਓ ਵੀ ਹੁਣ ਇਹ ਖੁਰਲੀ ਆਪਾਂ ਬਣਾ ਦੇਣੀ ਗਾਂਹ ਤਾਈਂ, ਸਿਰੇ ਤਾਈਂ।
ਸਾਡੀ ਸਭ ਤੋਂ ਵੱਡੀ ਗਲਤੀ ਹੋਈ ਆ ਗਾਂ ਵਿੱਚ। ਬਾਈ, ਕੀ ਗਲਤੀ ਸੀ ਆਪਣੀ ਆ ਗਾਂ ਦੇ ਵਿੱਚ, ਦੱਸ। ਇਹ ਹੈਗੀ ਪਹਿਲਣ, ਇਹ ਮੂੰਹ ਹੈਗੀ ਦੋ ਦੰਦ, ਦੋ ਦੰਦ ਆ ਮੂੰਹ
ਨਹੀਂ, ਆਹ ਕਰਦੀ ਰਹੀ ਤੇ ਨਾ, ਨਾ।
ਇਹਦੇ ਨਾਲ ਪੱਟਾਂ ਤੇ ਬੰਨ੍ਹਣੀਆਂ ਸੀ ਲੀਰਾਂ।
ਤੇ ਨੱਥ ਮਾਰ ਦੇਣੀ ਮੈਂ।
ਨਹੀਂ, ਲੈ, ਇਹ ਨੱਥ ਮਾਰਨ ਨੂੰ ਫਿਰਦਾ, ਇਹਨੂੰ ਬਲਦ ਜੋੜਨਾ ਇਹਨੂੰ ਆ। ਨਹੀਂ ਯਾਰ, ਬੜੀ ਸਿਆਣੀ, ਮਾਰਦੀ ਨਹੀਂ।
ਮੇਰੇ ਗਾਈਆਂ ਨੇ ਨੱਥਾਂ ਪਾਈਆਂ ਹੀ ਆ।
ਇਹ ਮਾਰਦੀ ਨਹੀਂ ਬਾਈ।
ਸ਼ਰਾਰਤਾਂ ਪਾ। ਇਹ ਤੂੰ ਇੱਧਰ ਨੂੰ ਲਿਜਾ ਕੇ ਦਿਖਾਈਂ ਮੈਨੂੰ, ਸ਼ਰਤ ਲਾ ਲਾ।
ਉਹ ਤਾਂ ਡੰਗਰਾਂ ਨੂੰ ਮਾਰਦੀ, ਆਪਾਂ ਨੂੰ ਥੋੜ੍ਹੀ ਮਾਰ ਜਾਵੇ।
ਆਪਾਂ ਨੂੰ ਨਹੀਂ, ਡੰਗਰਾਂ ਨੂੰ।
ਮੈਨੂੰ ਪਤਾ ਮੈਂ ਕਿੰਨੇ।
ਤੂੰ ਇਹ ਲੀਰਾਂ ਬੰਨ੍ਹਣੀਆਂ ਸੀ ਕਿ ਜਿਹਦੇ ਨਾਲ ਇਹਨੂੰ ਜੂੜ ਦੀ ਆਦਤ ਪੈ ਜੇ। ਪਹਿਲੇ 10 ਕੁ ਦਿਨ ਤਾਂ ਇੰਨੀ ਔਖੀ ਚੋਈ ਨਾ ਇਹ ਪੇਟੀ ਪਾ ਕੇ, ਗੱਲਾਂ ਹੀ ਛੱਡ।
ਅੱਛਾ, ਬਾਕੀ ਗੱਲਾਂ ਛੱਡ, ਉਹਦੀ ਵੀ ਦੱਸ ਜਿਹਦੇ ਲਈ ਕੋਠਾ ਪਾਇਆ।
ਉਹ ਮਗਰ ਫਿਰਦਾ, ਆ ਗਿਆ, ਆ ਗਿਆ, ਉਹ ਫਿਰਦਾ।
ਉਹ ਫਿਰਦਾ ਹੀ ਹੁਣ।
ਉਹ ਫਿਰਦਾ ਕੋਠੀ ਵਾਲਾ।
ਸਵੇਰੇ ਮੋਟਰਸਾਈਕਲ ਤੇ ਕਹਿੰਦਾ ਤੇਲ ਮੁੱਕਾ ਤੇ ਹੁਣ ਸਾਈਕਲ ਤੇ ਆ ਗਿਆ।
ਹੁਣ ਸਾਲਿਆ ਸਾਈਕਲ ਤੇ ਵੀ ਆ ਗਿਆ।
ਸਵੇਰੇ ਬਹਾਨੇ ਆਏ ਮੋਟਰਸਾਈਕਲ 'ਚ ਤੇਲ ਹੈ ਨਹੀਂ। ਵੇਖ ਲਾ।
ਹੁਣੇ ਹੁਣੇ ਸਵੇਰ ਤੇ ਕਿਹਨੇ ਵੇਖਿਆ?
ਆਹੋ, ਇਹਦਾ ਫੇਰ ਕੀ ਪਤਾ ਕੱਲ੍ਹ ਨੂੰ ਪਲਾਨ ਚੇਂਜ ਹੋ ਜੇ। ਅਸੀਂ ਕੋਠੇ ਦੀ ਤਿਆਰੀ ਕਰੀ ਫਿਰਦੇ, ਇਹ ਪਲਾਨ ਚੇਂਜ ਕਰ ਜੇ। ਆ ਮਸ਼ੀਨ ਦਾ ਵਾਕਈ ਬਹੁਤ ਫਾਇਦਾ। ਵੇਖ ਲਾ, ਆ ਮਿੰਟੋ ਮਿੰਟ ਹੀ ਤਰ ਕਰੀ ਜਾਣੀਆਂ ਹੁਣ ਇਹਨੇ ਕੰਧਾਂ ਐ ਟਕਾ ਕੇ। ਗੱਗੋ, ਥੱਲੇ ਪਾਣੀ ਮਾਰੀਂ ਚੰਗਾ, ਪ੍ਰੈਸ਼ਰ ਜਿਹਾ ਚੰਗੀ ਤਰ੍ਹਾਂ ਟਕਾ ਕੇ। ਉੱਤੇ ਵੀ ਮਾਰ ਦੇ ਪ੍ਰੈਸ਼ਰ, ਥੱਲੇ ਵੀ ਮਾਰ ਦੇ। ਟਰਾਲੀ ਇੱਕ ਮਿੱਟੀ ਦੀ ਪੈ ਜਾਣੀ ਗੱਗੂ ਅੰਦਰ ਇਹਦੇ।
ਹਾਂ, ਉਹ ਕਾਕੇ ਨੂੰ ਕਹਿ ਦੇ ਟਰਾਲੀ ਕੱਢ ਦੇ ਯਾਰ।
ਚੱਕ ਵੀ। ਜੇ ਹੁਣ ਭੱਜਿਆ ਨਾ, ਹਿਸਾਬ ਲਾ ਲਾ, ਤੇਰੀ ਨੇ ਇੱਥੇ ਲੱਤ ਬੰਨ੍ਹ ਲੈਣੀ ਓ। ਬਹਾਨੇ ਦੇ ਨਾਲ ਹੁਣ ਮਾਰੇਗਾ ਤੂੰ ਵੀ, ਵੀ ਇਹ ਨਹੀਂ ਤੇਲ ਮੁੱਕਾ ਜਾਂ ਉਹ ਹੋਇਆ। ਤੜਕੇ ਹੀ ਬੰਨ੍ਹ ਲਿਆ ਕਰਨਾ ਭਾਊ, ਠੀਕ ਹੈ ਨਾ? ਨਿਰਣੇ ਕਾਲਜੇ।
ਬੂਹਾ ਹੀ ਨਹੀਂ ਲਾਉਣਾ ਅਸੀਂ।
ਹਾਂ।
ਇੱਥੋਂ ਚਾਰ ਚੁਫੇਰੇ ਲਾ ਦੇ ਬਸ।
ਭਾਈ, ਆਪਾਂ ਬੂਹਾ ਹੀ ਨਹੀਂ ਲਾਉਣਾ।
ਆਹੋ।
ਉਹ ਤਾਂ ਮੈਂ ਉਧਰ ਦੀ ਮੋਰੀ ਰੱਖਣੀ ਹੈ।
ਤਾਂ ਕਰਿਆ ਕਰਨਾ ਕਿ ਹਾਂ।
ਨੇੜੇ ਜਾ, ਉਹ ਦਰੀ ਮਾਰ। ਨਹੀਂ।
ਲਿਆਓ ਘੋੜੀ ਰੱਖ ਦਿਓ ਉਹਨਾਂ ਨੂੰ ਇੱਥੇ।
ਪਤਾ ਨਹੀਂ ਕਿਹੜੀ ਬਲਾ, ਉਹਨਾਂ ਆਪੇ ਲੈ ਆਉਣੀ ਸਾਰਾ ਕੁਝ।
ਉਹ ਨਹੀਂ, ਉਹਨਾਂ ਨੂੰ ਆਪ ਹੀ ਰੱਖ ਦਿਓ, ਹਾਂ, ਆਪਣਾ ਹੀ ਫਾਇਦਾ ਕਰ ਦੇਣਗੇ।
ਲਿਆ ਦੇਣੇ। ਹਾਂ, ਦੂਰੀ ਤਾਂ ਲਿਆ ਜਾ ਕਰਨੀ।
ਲਓ ਵੀ ਸੱਜਣੋ, ਕਮਰਾ ਤਾਂ ਬਣ ਗਿਆ ਜੀ ਕਿ ਨਹੀਂ? ਬੰਦਾ ਭਲਾ ਰਵੇ ਨਾ ਰਵੇ, ਕਮਰਾ ਤਾਂ ਬਣ ਕੇ ਤਿਆਰ ਹੋ ਗਿਆ। ਆ ਵੇਖ ਬਾ, ਇੱਕ ਰਹਿ ਗਈ ਫਰਸ਼ ਹੋਣੇ ਦੀ, ਇੱਕ ਰਹਿ ਗਈ ਇਹਨੂੰ ਕਲੀ ਮਾਰਨ ਵਾਲੀ। ਓਹੋ, ਗਿੱਲੇ ਸੀਮਿੰਟ ਨੂੰ ਹੱਥ ਲੱਗ ਗਿਆ। ਤੇ ਇੱਕ ਉਹ ਥੱਲੜੇ ਬੰਨੇ ਟੀਪ ਥੋੜੀ ਜਿਹੀ ਰਹਿ ਗਈ ਆ। ਤੇ ਪਰ ਮੈਂ ਇੰਨਾ ਤੁਹਾਨੂੰ ਦੱਸ ਦਿੰਦਾ, ਇਹ ਘੱਟੋ ਘੱਟ ਨਾ ਇਹ ਰੂਮ ਦਾ ਟੈਂਪਰੇਚਰ 2 ਡਿਗਰੀ ਘੱਟ ਆ ਦੂਜੇ ਰੂਮਾਂ ਨਾਲੋਂ। ਮਿੱਟੀ ਦੇ ਕਮਰੇ ਦਾ ਆਹੀ ਛੱਤਾਂ ਦਾ ਫਾਇਦਾ ਹੁੰਦਾ ਸੀ, ਠੰਡੇ ਹੁੰਦੇ ਸੀ।
ਠੰਡਾ ਬੜਾ।
ਬਾਕੀ ਭਾਊ ਹੋਣਾਂ ਲਾ ਕੇ ਗਰਮਾਲੇ ਤੇ ਕਹਿੰਦੇ ਕਰਤਾ ਕੁੱਕਰ ਹੋਣੀ, ਕਹਿੰਦੇ ਦਹਿਸ਼ਤੀ ਬੰਦੇ ਇਹ ਆ ਕਹਿੰਦੇ। ਕਿਉਂ? ਕਿਉਂ?
ਦਿਹਾੜੀ ਨਹੀਂ ਤੂੰ ਕਿ ਦਿੰਦਾ?
ਹਾਂ, ਕਿਉਂ?
ਤੂੰ ਕਿ ਦਿਹਾੜੀ ਮੰਗਦਾ ਸਹੁਰਿਆਂ ਤੋਂ?
ਸਹੁਰਿਆਂ ਤੋਂ ਕਹਿੰਦਾ 25 ਸਾਲੀ ਗੇੜਾ ਮਾਰੀਦਾ ਤੇ ਉਹ ਵੀ ਦਿਹਾੜੀ ਲੈ ਕੇ ਆਈਦੀ ਵੀ ਭਾਊ ਤੁਹਾਡੇ ਕਰਕੇ ਮੇਰੀ ਦਿਹਾੜੀ ਮਰ ਗਈ ਆ। ਐਡਾ ਜ਼ਾਲਮ ਪਰਸਨ ਆ ਇਹ ਕਹਿੰਦੇ। ਹਾਂ, ਤੇ ਲਓ ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਖਤਮ। ਤੇ ਹੁਣ ਇਹਨੂੰ ਮਾਰਾਂਗੇ ਕਲੀ, ਕਲੀ ਮਾਰ ਕੇ ਰੰਗ ਰੁੰਗ ਕਰਕੇ ਫਰਸ਼ ਪਾ ਕੇ ਫੇਰ ਕਰਾਵਾਂਗੇ ਅਜੇ ਤੇ ਉਹਦੀ ਘਰ ਦੀ ਤੋਂ ਮਹੂਰਤ ਇਹਦਾ, ਕਿ ਨਹੀਂ ਵੀ?